ਵੀ ਆ ਲੰਗਰ ਲੈ ਕੇ ਆ ਰਹੇ ਸੀ ਰਸਲ ਲੈ ਕੇ ਆ ਰਹੇ ਸੀ ਤੇ ਕਿੰਨਾ ਨੁਕਸਾਨ ਜਿਹੜਾ ਹੈ ਹੋ ਗਿਆ ਇਹ ਹੜਾ ਕਰਕੇ ਨੁਕਸਾਨ ਹੋਇਆ ਜੀ ਰਸਤੇ ਵਿੱਚ ਇਹ ਨੁਕਸਾਨ ਹੋ ਗਿਆ ਵੀ ਟਰਾਲੀ ਟਰੈਕਟਰ ਪਲਟ ਗਿਆ ਪਰ ਚਲੋ ਕੁਝ ਆਪਣੇ ਸਾਰੇ ਸਿੱਖਾਂ ਆਪਣੇ ਪਰਿਵਾਰ ਨਾਲ ਨਾਲ ਮਿਲ ਕੇ ਇਹ ਕੱਢਿਆ ਇੱਕ ਠੋਕੜ ਵਿੱਚ ਲੱਖ ਰੁਪਏ ਦਾ ਸਾਮਾਨ ਨਹੀਂ ਜਾਂਦਾ ਲੱਖ ਦੇ ਕੱਲ ਹੁੰਦੇ ਲੱਖ ਦੇ ਅਜੇ ਜਾਂਦਾ ਇਕੱਤਰ ਸਾਡੇ ਬੰਦੇ ਬਚ ਗਏ ਜਿਹੜੇ ਕਿ 6 6 ਫੁੱਟ ਥੱਲੇ ਡੁੱਗੀ ਹੋ ਗਏ ਫਿਰ ਤਾਂ ਆਏ ਗੱਲ ਉਹਨਾਂ ਨਾਲ ਗੱਲਬਾਤ ਕੀਤੀ ਕਹਿੰਦੇ ਵੀ ਉੱਪਰ ਪੁਲ ਤੋਂ ਲੋਕਾਂ ਨੇ ਚੜ੍ਹ ਕੇ ਉਹਨਾਂ ਨੇ ਵੀ ਆਪਣੇ ਦਸਤਾਰਾਂ ਦਸਤਾਰਾਂ ਲਾਈਆਂ ਤੇ ਉਹ ਤੇ ਰੱਸੀ ਬਣਾ ਕੇ ਕਿਸੇ ਤਰੀਕੇ ਨਾਲ ਇਹ ਜਦੋਂ ਬੰਦੇ ਡੁੱਬਦੇ ਗਏ ਅਸੀਂ ਰस्सियां ਵੀ ਸੁੱਟੀਆਂ ਉਹ ਤੋਂ ਦਸਤਾਰਾਂ ਖੋਲ ਖੋਲ ਕੇ ਥੱਲੇ ਕਚਾ ਕੇ ਦੂਰ ਤੱਕ ਸਾਰੇ ਬੰਦੇ ਕੱਢ ਕੇ ਲਿਆਂਦੇ ਆ ਨਾ ਕਿ ਇਹਦਾ ਡੰਗਰ ਨਾ ਕਿ ਇਹਦਾ ਪਾਣੀ ਨਾ ਪ੍ਰਸ਼ਾਦਾ ਲੋਕ ਕੋਠਿਆਂ ਤੇ ਚੜ੍ਹਿਆ ਨਾ ਕਿ ਇਹਨੂੰ ਪਾਣੀ ਮਿਲ ਰਿਹਾ ਪੀਣ ਲਈ ਸਰਕਾਰ ਨੇ ਨਾ ਕੋਈ ਕਿਸਤੀ ਲਾਈ ਆ ਆਪ ਸਰਕਾਰ ਵੀ ਤੇ ਬੀਜੇਪੀ ਵੀ ਜਿਹੜੀ ਕਿ ਖਾਸ ਕਰਕੇ ਸਿੱਖਾਂ ਨੂੰ ਲੱਗਦੀ ਹੈ ਤੇ ਪੰਜਾਬ ਨੂੰ ਲੱਗਦੀ ਹੈ ਕਿ ਪੰਜਾਬ ਕਿਸੇ ਤਰ੍ਹਾਂ ਘਰਕ ਹੋ ਜੇ ਪਰ ਇਹ ਗੁਰਗੋਵਿੰਦ ਸਿੰਘ ਪਾਤਸ਼ਾਹ ਦੀ ਖਾਲਸਾ ਜਿਹੜੀ ਫੌਜ ਸਾਜੀ ਹੋਈ ਹੈ ਨਾ ਇਹਨੂੰ ਕੋਈ ਮਿਟਾ ਨਹੀਂ ਸਕਦਾ ਨੀ ਗੱਲਾਂ ਲੰਗਰ ਜਦੋਂ ਕੋਈ ਵੀ ਬਣਾਉਂਦਾ ਤਾਂ ਉਹ ਇੱਕ ਸੇਵਾ ਭਾਵਨਾ ਨਾਲ ਬਣਾਉਂਦਾ ਸਮਾ ਲਾ ਕੇ ਬਣਵਾ ਬਣਾਉਂਦਾ ਤੇ ਉਹ ਵੀ ਜਿਹੜਾ ਵੱਡਾ ਨੁਕਸਾਨ ਹੋਇਆ ਸਭ ਤੋਂ ਵੱਡੀ ਗੱਲ ਜਿਨ੍ਹਾਂ ਦੇ ਮੂੰਹ ਦੇ ਵਿੱਚ ਉਹ ਬੁਰਕੀ ਪੈਣੀ ਸੀ ਜਿਹੜੇ ਕਿੰਨੇ ਦਿਨਾਂ ਤੋਂ ਭੁੱਖੇ ਬੈਠੇ ਹੋਏ ਆ ਜਿਨ੍ਹਾਂ ਤੱਕ ਰਸਦ ਨਹੀਂ ਪਹੁੰਚ ਪਾਰੀ ਉਹਨਾਂ ਤੱਕ ਪ੍ਰਸ਼ਾਦੇ ਪਹੁੰਚਨੇ ਸਨ ਤਾਂ ਇਹ ਦੇਖੋ ਜਿਵੇਂ ਤੁਹਾਨੂੰ ਦਿਖਾਈ ਸੀ ਵੀ ਟਰਾਲੀ ਜਿਹੜੀ ਆ ਉਹ ਕਿਸ ਤਰੀਕੇ ਨਾਲ ਪਾੜ ਪੈਣ ਕਰਕੇ ਉੱਥੇ ਹੀ ਫਸ ਜਾਂਦੀ ਆ ਜਿਹੜੀ ਟਰਾਲੀ ਦੇ ਵਿੱਚ ਲੋਕ ਮੌਜੂਦ ਸੀ ਜਿਹੜੇ ਸੇਵਾ ਕਰਨ ਵਾਸਤੇ ਇੱਥੇ ਸੇਵਾਦਾਰ ਆਏ ਸੀ ਉਹੀ ਬੜੇ ਮੁਸ਼ਕਿਲ ਨਾਲ ਇੱਥੇ ਬੱਚੇ ਸੀ ਇੱਕ ਵਾਰੀ ਤਸਵੀਰ ਦਿਖਾ ਦਿੱਤੇ ਜਾਵੇ ਬਈ ਆ ਲੰਗਰ ਲੈ ਕੇ ਆ ਰਹੇ ਸੀ ਰਸਲ ਲੈ ਕੇ ਆ ਰਹੇ ਸੀ ਤੇ ਕਿੰਨਾ ਨੁਕਸਾਨ ਜਿਹੜਾ ਹੈ ਹੋ ਗਿਆ ਇਹ ਹੜਾ ਕਰਕੇ ਨੁਕਸਾਨ ਹੋਇਆ ਆ ਰਾਵੀ ਦਰਿਆ ਜਿਹੜਾ ਹੈ ਉਹ ਦੇਖ ਸਕਦੇ ਹੋ ਕਿੰਦਾ ਆਫਾਨ ਤੇ ਆਇਆ ਤੇ ਇਹ ਪੂਰਾ ਦਾ ਪੂਰਾ ਟਰੈਕਟਰ ਜਿਹੜਾ ਹੈ ਜਿਹੜਾ ਵੀ ਸਮਾਨ ਸੀਗਾ ਜਿਹੜਾ ਵੀ ਲੰਗਰ ਵਾਸਤੇ ਰਸਤ ਜਾ ਰਹੀ ਸੀ ਉਸ ਦਾ ਕਿੱਡਾ ਵੱਡਾ ਜਿਹੜਾ ਨੁਕਸਾਨ ਹੋਇਆ ਬਾਬਾ ਜੀ ਇਹ ਸਾਰੀ ਲੰਗਰਸਤ ਜਾ ਇਹ ਲੰਗਰ ਵਾਸਤੇ ਮਹਾਪੁਰਸ਼ਾਂ ਨੂੰ ਬਾਬਾ ਸੁਖਦੇਵ ਸਿੰਘ ਪੁੱਚੋ ਵਾਲੇ ਮਹਾਪੁਰਸ਼ ਨਾਨ ਸਰ ਸੰਪਰਦਾ ਵੱਲੋਂ ਇਹ 3 ਦਿਨ ਹੋ ਗਏ ਸੇਵਾ ਕਰਦੇ ਆ ਇੱਥੇ ਗੋਗੋ ਲੰਗੋ ਮਾਲ ਕੋਲੋਂ ਮਾਲ ਤਕ ਰਹੀ ਗਏ ਆ ਕੱਲ ਵੀ ਅੱਜ ਵੀ ਉੱਧਰ ਜਾਣਾ ਸੀ ਤੇ ਪਰ ਉਹਦੇ ਵਿੱਚ ਹੀ ਰਸਤੇ ਵਿੱਚ ਇਹ ਨੁਕਸਾਨ ਹੋ ਗਿਆ ਕਿ ਟਰਾਲੀ ਟਰੈਕਟਰ ਪਲਟ ਗਿਆ ਪਰ ਚਲੋ ਕੁਝ ਆਪਣੇ ਸਾਰੇ ਸਿੱਖਾਂ ਆਪਣੇ ਪਰਿਵਾਰ ਨਾਲ ਨਾਲ ਮਿਲ ਕੇ ਇਹ ਕੱਢਿਆ ਕੋਈ ਫੌਜੀ ਮਜਦਤੀ ਛੋੜੀ ਬੋਤੀ ਇਹ ਘਟੋ ਘਟ ਵਿੱਚ ਲੱਖ ਰੁਪਏ ਦਾ ਸਾਮਾਨ ਨਹੀਂ ਜਾਂਦਾ ਏ ਲੱਖ ਦੇ ਕੱਲ ਹੁੰਦੇ ਲੱਖ ਦੇ ਅਜੇ ਜਾਂਦਾ ਲੱਖ ਤੋਂ ਉੱਤੇ ਸਮਾਨ ਹੀ ਨੁਕਸਾਨ ਵੀ ਹੈ ਪਰ ਸਰਕਾਰਾਂ ਕੋਈ ਕਿਸੇ ਦੀ ਬਾਹ ਨਹੀਂ ਫੜਦੀ ਪਈਆਂ ਕੋਈ ਕੁਝ ਨਹੀਂ ਕਰਦੀਆਂ ਪਤਾ ਹੀ ਵੀ ਇਹ ਕੰਮ ਹੋਣੇ ਆ ਪਰ ਸਰਕਾਰਾਂ ਨੇ ਪਾਣੀ ਪਹਿਲਾਂ ਹੀ ਸਰਸਤੀਆਂ ਪਤਾ ਵੀ ਮੀਂਹ ਪੈਣੇ ਸਭ ਕੁਝ ਹੋਣਾ ਪਰ ਸਰਕਾਰ ਨੇ ਇੱਕ ਨਹੀਂ ਕਿਸੇ ਦੀ ਸੁਣੀ ਉਹ ਪਾਣੀ ਨਹੀਂ ਛੱਡਿਆ ਕੁਝ ਨਹੀਂ ਕੀਤਾ ਇਹ ਜਿਦਾ ਕਰਕੇ ਸਭ ਲੋਕ ਇਹ ਤਸੀਹੇ ਭੋਗਣ ਡੇ ਨਾ ਕਿ ਇਹਦਾ ਡੰਗਰ ਨਾ ਕੇ ਇਹਦਾ ਪਾਣੀ ਨਾ ਪ੍ਰਸ਼ਾਦਾ ਲੋਕ ਕੋਠਿਆਂ ਤੇ ਚੜਿਆ ਨਾ ਕਿ ਇਹਨੂੰ ਪਾਣੀ ਮਿਲ ਰਿਹਾ ਪੀਂ ਲਈ ਸਰਕਾਰ ਨੇ ਨਾ ਕੋਈ ਕਿਸਤੀ ਲਾਈ ਆ ਕੁਛੇ ਪ੍ਰਬੰਧ ਨਹੀਂ ਕੀਤੇ ਸਰਕਾਰ ਦੇ ਇਹ ਸਾਰੀ ਸਰਕਾਰ ਫੇਲ ਹੋ ਚੁਕੀ ਹੈ ਆਪ ਸਰਕਾਰ ਵੀ ਤੇ ਬੀਜੇਪੀ ਵੀ ਜਿਹੜੀ ਕਿ ਖਾਸ ਕਰਕੇ ਸਿੱਖਾਂ ਨੂੰ ਲੱਗਦੀ ਹੈ ਤੇ ਪੰਜਾਬ ਨੂੰ ਲੱਗਦੀ ਹੈ ਕਿ ਪੰਜਾਬ ਕਿਸੇ ਤਰ੍ਹਾਂ ਘਰਕ ਹੋ ਜੇ ਪਰ ਇਹ ਗੁਰਗੋਵਿੰਦ ਸਿੰਘ ਪਾਤਸ਼ਾਹ ਦੀ ਖਾਲਸਾ ਜਿਹੜੀ ਫੌਜ ਸਾਜੀ ਹੋਈ ਹੈ ਨਾ ਇਹਨੂੰ ਕੋਈ ਮਿਟਾ ਨਹੀਂ ਸਕਦਾ ਕੋਈ ਮਕਾ ਨਹੀਂ ਸਕਦਾ ਇਹ ਆਪਣੇ ਆਪ ਹੀ ਭਾਵੇਂ ਜਿੰਨਾ ਮਰਜੀ ਜ਼ੋਰ ਲਾਉਣ ਪੰਜਾਬ ਨੂੰ ਮਕਾਉਣ ਲਈ ਨਹੀਂ ਮਕਾ ਸਕਦਾ ਕਿਉਂਕਿ ਇਹ ਖਾਲਸਾ ਫੌਜ ਹੈ ਗੁਰਸਾਹਿਬ ਦੀ ਇਹ ਆਪਣੇ ਆਪ ਹੀ ਇਹ ਪ੍ਰਗਟਿਓ ਖਾਲਸਾ ਪ੍ਰਮਾਤਮ ਦੀ ਮੌਜ ਇਹ ਖਾਲਸਾ ਫੌਜ ਨੂੰ ਕੋਈ ਮਕਾ ਨਹੀਂ ਸਕਦਾ ਜਿੰਨਾ ਭਾਵੇਂ ਮਰਜੀ ਸਰਕਾਰਾਂ ਜ਼ੋਰ ਲਾਉਣ ਅੱਗੇ ਵੀ ਹਕੂਮਤਾਂ ਬੜੀਆਂ ਮੁਸਲਮਾਨ ਤੁਹਾਨੂੰ ਲੱਗਦਾ ਵੀ ਇਹ ਜਿਹੜੇ ਹੜ ਆਏ ਨੇ ਤੁਹਾਨੂੰ ਇਹ ਲੱਗਦਾ ਵੀ ਇਹ ਕਿਸੇ ਨਾ ਕਿਸੇ ਤਰੀਕੇ ਇਹ ਸਾਜ਼ਿਸ਼ ਵੀ ਹੋ ਸਕਦੀ ਹੈ ਮੈਨਮੇਡ ਵੀ ਹੋ ਸਕਦੇ ਨੇ ਇਹ ਮੈਨਾਂ ਜੀ ਪੂਰੀ ਸਰਕਾਰਾਂ ਦੀ ਸਾਜ਼ਿਸ਼ 88 ਵਿੱਚ ਵੀ ਨਾ ਇਤਨਾ ਲੋਕ ਡੁੱਬੇ ਉਤੋਂ ਬਾਅਦ ਵੀ ਡੁੱਬੇ ਹੁਣ ਵੀ ਡੋਬੇ ਕੀ ਸਰਕਾਰਾਂ ਚਾਹੁੰਦੀਆਂ ਵੀ ਪੰਜਾਬ ਕਿਸੇ ਤਰ੍ਹਾਂ ਗਰਗ ਹੋ ਜੇ ਬਸ ਇਹ ਹੀ ਇਹ ਪਾਣੀ ਅੱਜ ਤੋਂ 2 ਮਹੀਨੇ ਪਹਿਲਾਂ ਵੀ ਛੱਡ ਸਕਦੇ ਸੀ ਜਦੋਂ ਅੱਜ ਤੋਂ 2 ਮਹੀਨੇ ਪਹਿਲਾਂ ਇਹ ਪਾਣੀ ਛੱਡਦੇ 10-10 ਦਿਨ ਦੇ ਵਖ ਪੇਣਾ ਛੱਡਦੇ ਪਾਣੀ ਆਪਣੇ ਆਪ ਜਾਈ ਜਾਂਦਾ ਗਾੜੀ ਹੁਣ ਇਹਨਾਂ ਦੇ ਵੇਖਿਆ ਵੀ ਡੁੱਬਣ ਵਾਲਾ ਕੰਮ ਆ ਪਿੱਛੋਂ ਬੰਨ ਟੁੱਟ ਗਏ ਪਿੱਛੋਂ ਭਾਗੜੇ ਦਾ ਵੀ ਕਹਿੰਦੇ ਵੀ ਡੁੱਬਣ ਵਾਲਾ ਸਾਰਾ ਜੇ ਭਾਗੜਾ ਟੁੱਟ ਗਿਆ ਇੱਥੇ 15-15 ਫੁੱਟ ਸਾਰੇ ਪੰਜਾਬ ਚ ਪਾਣੀ ਹੋ ਜਾਏਗਾ ਇਸ ਕਰਕੇ ਸਰਕਾਰਾਂ ਬੀਜੇਪੀ ਚਾਹੁੰਦੀ ਆ ਕਿ ਪੰਜਾਬ ਦਾ ਬੇੜਾ ਕਰਕ ਹੋ ਜੇ ਇਹ ਆਪ ਸਰਕਾਰ ਵੀ ਬਾਕੀ ਇਹ ਨਹੀਂ ਕਾਂਗਰਸ ਵੀ ਕਾਲੀਦਾਲ ਵੀ ਸਭ ਜਿੰਨੇ ਐਮਐਲਏ ਐਮਪੀ ਜਿੰਨੇ ਵੀ ਆਏ ਨੇ ਸਿਰਫ ਫੋਟੋਆਂ ਖਿਚਾਉਣ ਨੂੰ ਆਏ ਕਿਸੇ ਨੇ ਕੋਈ ਕਿਸੇ ਦੀ ਮਦਦ ਨਹੀਂ ਕੀਤੀ ਕੋਈ ਪ੍ਰਸ਼ਾਦਾ ਕੋਈ ਕੁਝ ਨਹੀਂ ਸਾਰੇ ਹੀ ਜਿੰਨੇ ਐਮਐਲਏ ਐਮਪੀ ਜਿੰਨੇ ਵੀ ਆਏ ਨੇ ਸਭ ਆਪੋ ਆਪਣੀਆਂ ਫੋਟੋਆਂ ਖਿਚਾ ਕੇ ਚਲੇ ਗਏ ਇਸ ਕਰਕੇ ਜੇ ਕਰ ਰਹੇ ਮਦਦ ਆਪਣੇ ਭਰਾ ਹੀ ਪੰਜਾਬੀ ਭਰਾ ਜਿੰਨੇ ਨੇ ਲਿਆ ਲਿਆ ਕੇ ਮਦਦ ਪ੍ਰਸ਼ਾਦਾ ਪਾਣੀ ਦੁੱਧ ਔਰ ਟੈਲ ਦੇ ਚਿੜਿਆ ਲੋਕਾਂ ਨੂੰ ਪਚਾ ਰਹੇ ਨੇ ਬਾਬਾ ਇਹ ਗੱਲ ਹੁਣ ਤਾਂ ਤੁਸੀਂ ਕਿਹਾ ਸੀ ਕੋਠਿਆ ਤੇ ਆ ਸੇਵਾ ਵਾਲਾ ਟਰੈਕਟਰ ਵਾਪਸ ਚੱਲਿਆ ਹੁਣ ਮਤਲਬ ਸੇਵਾ ਵੀ ਨਹੀਂ ਜਾ ਪਾਈ ਨਹੀਂ ਨਹੀਂ ਸੇਵਾ ਜਾ ਨਹੀਂ ਪਈ ਜੀ ਇਹ ਮਾਹਪੁਰਸ਼ਾ ਵੱਲੋਂ ਬਾਬਾ ਸਦੇਸੇ ਪੁਚੋ ਵਾਲੇ ਮਾਹਪੁਰਸ਼ਾ ਵੱਲੋਂ ਸੇਵਾ ਆ ਰਹੀ ਹੋਰ ਵੀ ਸੰਪਰਦਾਵਾ ਕਰ ਰਹੀਆਂ ਨੇ ਬਾਬੇ ਨਿੰਦਰਸ ਹਣੀ ਉੱਥੇ ਫਰੋਹਪੁਰ ਸਾਡੇ ਫਰੋਹਪੁਰ ਵੀ ਸੰਗਤ ਉੱਥੇ ਸੇਵਾ ਕਰਦੀ ਪਈ ਆ ਸੁਲਤਾਨਪੁਰ ਲੋਧੀ ਮਾਹਪੁਰਸ਼ਾਲਾ ਸੇਵਾ ਚੱਲਦੀ ਪਈ ਆ ਪਰ ਇਹ ਹੁਣ ਸੇਵਾ ਗਾੜੀ ਨਹੀਂ ਪਹੁੰਚ ਸਕੀ ਕੋਈ ਖਰਾਬ ਹੋ ਗਈ ਬੁੱਤ ਕਿੰਨੀ ਰਸਤੇ ਖਰਾਬ ਹੋਈ ਆ ਇਸ ਕਰਕੇ ਅਸੀਂ ਰੋਜ਼ 2-2 3-3 ਲੱਖ ਰੁਪਏ ਦਾ ਸਮਾਨ ਲਿਆ ਰਹੇ ਮਗਰੋਂ ਲਿਆ ਕੇ ਵੀ ਕਿਸ ਤਰੀਕਾ ਕਿ ਤਰ ਪਹੁੰਚ ਜੇ ਪਰ ਅੱਜ ਨਹੀਂ ਪਹੁੰਚ ਸਕਿਆ ਇਹ ਗੁਰੂ ਸਾਹਿਬ ਨੂੰ ਪਤਾ ਨਹੀਂ ਕੀ ਪਹੁੰਚਦਾ ਪਰ ਸਾਡੇ ਬੰਦੇ ਬਚ ਗਏ ਜਿਹੜੇ ਕਿ 6-6 ਫੁੱਟ ਥੱਲੇ ਡੁੱ Nghi ਹੋ ਗਏ ਫਿਰ ਤਾਂ ਆਏ ਨਹੀਂ ਮੇਰੀ ਗੱਲ ਉਹਨਾਂ ਨਾਲ ਗੱਲਬਾਤ ਕੀਤੀ ਕਹਿੰਦੇ ਵੀ ਉੱਪਰ ਪੁਲ ਤੋਂ ਲੋਕਾਂ ਨੇ ਚੜ੍ਹ ਕੇ ਉਹਨਾਂ ਨੇ ਵੀ ਆਪਣਾ ਦਸਤਾਰਾਂ ਦਸਤਾਰਾ ਲਾਈਆਂ ਤੇ ਉਹਤੇ ਰੱਸੀ ਬਣਾ ਕੇ ਕਿਸੇ ਤਰੀਕੇ ਨਾਲ ਇਹ ਜਦੋਂ ਬੰਦੇ ਡੁੱਬਦੇ ਗਏ ਅਹੀਂ ਰस्सियां ਵੀ ਸੁੱਟੀਆਂ ਉਦੋਂ ਦਸਤਾਰਾਂ ਖੋਲ-ਖੋਲ ਕੇ ਥੱਲੇ ਕਚਾ ਕੇ ਦੂਰ ਚਕਰ ਸਾਰੇ ਬੰਦੇ ਕੱਢ ਕੇ ਲਿਆਂਦੇ ਆ ਇਹ ਤੇ ਗੁਰੂ ਸਾਹਿਬ ਦੀ ਕਿਰਪਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੁਰੂ ਨਾਨਕ ਦੀ ਗੁਰੂ ਰਾਮਦਾਸ ਪਾਸ਼ੇ ਬਾਬਾ ਬੁੱਢਾ ਸਾਹਿਬ ਜਿਹਨਾਂ ਦੇ ਸਥਾਨ ਆ ਅੱਜ ਤੋਂ 10 ਦਿਨ ਜਿੱਥੇ ਆਪਾਂ ਲੰਗਰ ਲਾ ਰਹੇ ਆ ਅੱਜ ਤੋਂ 10 ਦਿਨਾਂ ਨੂੰ ਬਾਅਦ ਜਾਂ 12 ਤਰੀਕ ਨੂੰ ਚੌਥ ਸ਼ਰਧਾ ਦੀ ਆਉਂਦੀ ਆ ਇਹਨਾਂ ਥਾਵਾਂ ਤੇ ਲੰਗਰ ਚੱਲਨੇ ਜਿੱਥੇ ਕਿ ਹੁਣ ਦੁਨੀਆ ਲੰਗਰ ਪਜਾ ਰਹੀ ਹੈ ਇਹਨਾਂ ਨੇ ਇੱਥੇ ਲੰਗਰ ਲਾ ਕੇ ਚੌਥ ਸ਼ਰਧਾ ਤੇ ਜਾਣੇ ਆ ਉਥੇ ਲੰਗਰ ਚੱਲਦੇ ਪੇ ਗੋਂਦਵਾਲ ਸਾਹਿਬ ਦਾ ਇਤਿਹਾਸ ਵੇਖੋ ਗੋਂਦਵਾਲ ਸਾਹਿਬ ਹੋਣੇ ਗੁਰੂ ਅਮਰਦਾਸ ਪਾਸ਼ਾ ਜੋਤੀ ਜੋਤ ਆ ਰਿਹਾ ਉਥੇ ਲੰਗਰ ਲੋਕਾਂ ਨੂੰ ਲਾਉਣੇ ਪਰ ਜਦੋਂ ਇਹ ਜਾਂ লাশ ਵੇਖਣਗੇ ਫੇਰ ਵੀ ਪਰ ਸਿੱਖ ਪਿੱਛੇ ਨਹੀਂ ਹਟਦੇ ਕਿਸੇ ਪਿਛੋਂ ਇਸ ਕਰਕੇ ਇਹ ਗੁਰੂ ਸਾਹਿਬ ਦੀ ਸਾਜੀ ਹੀ ਕੌਮ ਹੈ ਇਹਨੂੰ ਕੋਈ ਮਿਟਾ ਨਹੀਂ ਸਕਦਾ ਭਾਵੇਂ ਜਿੰਨੀਆਂ ਮਰਜੀ ਸਰਕਾਰਾਂ ਜੋਰ ਲਾਉਣ ਇਸ ਕਰਕੇ ਭਾਈ ਸਭ ਨੂੰ ਬੇਨਤੀ ਹੈ ਜੇ ਕੋਈ ਸਾਡੀ ਆਵਾਜ਼ ਵੀ ਸੁਣਦਾ ਹੋਵੇ ਵੱਧ ਤੋਂ ਵੱਧ ਪ੍ਰਬੰਧ ਕਰੋ ਜੇ ਇਥੇ ਆਉਣਾਂ ਨੇ ਤੇ ਆਪਣਾ ਵੇਖ ਕੇ ਚੱਲੋ ਭਾਈ ਕਿਉਂਕਿ ਹਰ ਇੱਕ ਥਾਂ ਪਾਣੀ ਪਾਣੀ ਹੈ ਅੱਜ ਹੋਰ ਸੀ ਕੱਲ ਹੋਰ ਸੀ ਪਰਸੋਂ ਅਸੀਂ ਮੋਟਰਸਾਈਕਲ ਗੱਡੀਆਂ ਤੇ ਵੀ ਗਏ ਆ ਪਰ ਕੱਲ 14 15 ਘੰਟਿਆਂ 20 ਘੰਟਿਆਂ ਚ ਪਾਣੀ ਪਾਣੀ ਹੋ ਗਿਆ ਸਾਰੇ ਪਾਸੇ ਇਸ ਕਰਕੇ ਭਈ ਸਾਰੇ ਆਪੋ ਆਪਣੀ ਸੇਫਟੀ ਨਾਲ ਹੋਣ ਜੇ ਸਰਕਾਰਾਂ ਚਾਹਣ ਇੱਥੇ ਕਿਸ਼ਤੀਆਂ ਲਾਉਣ ਕਿਸ਼ਤੀਆਂ ਲਾ ਕੇ ਤੇ ਇਹ ਸਾਰਾ ਕੰਮ ਇਥੋਂ ਰਾਸ਼ਨ ਪਚਾਉਣ ਰਾਸ਼ਨ ਇੱਥੇ ਪਿਛੋ ਆ ਰਿਹਾ ਹੈ ਗਾਰੀ ਪਹੁੰਚਦਾ ਹੋ ਸਕਦਾ ਪਰ ਸਰਕਾਰਾਂ ਦੀ ਬਹੁਤ ਜ਼ਿਆਦੀ ਨਿਗਹਿਲੀ ਆਪੋ ਆਪਣੀਆਂ ਫੋਟੋਆਂ ਧਾਰੀਵਾਲ ਸਾਹਿਬ ਆਏ ਆਪਣੀ ਫੋਟੋ ਖਿਚਾ ਕੇ ਔਜਲਾ ਸਾਹਿਬ ਆਏ ਆਪਣੀ ਫੋਟੋ ਖਿਚਾ ਕੇ ਸਖਬੀਰ ਬਾਦਲਾ ਆਏ ਆਪਣੀ ਫੋਟੋ ਖਿਚਾ ਕੇ ਹੋਰ ਵੀ ਬੜੇ ਐਮਐਲਏ ਆਪ ਆਪਣੀਆਂ ਫੋਟੋਆਂ ਖਿਚਾ ਕੇ ਚੱਲ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਪਾ ਜੀ ਐ ਨਹੀਂ ਲੱਗਦਾ ਵੀ ਕਿੱਥਾ ਨੇ ਕਿੱਥੇ ਰੱਬ ਵੀ ਜਿਹੜਾ ਹੈ ਉਹ ਵੀ ਕੈਰ ਤੋਂ ਘਟਦਾ ਨਹੀਂ ਪਿਆ ਉਹ ਵੀ ਕੈਰ ਵਰਸਾਈ ਜਾ ਰਿਹਾ ਹੁਣ ਤੁਹਾਡੇ ਨਾਲ ਗੱਲ ਕਰਦੇ ਅਕਰਦੇ ਕਿਸ ਤਰੀਕੇ ਨਾਲ ਆਵਾਜ਼ ਆਈ ਆ ਤੇ ਮੀਂਹ ਵੀ ਲਗਾਤਾਰ ਪਈ ਜਾ ਰਹੀ ਹੈ ਇਹ ਵੇ ਜੀ ਵੇਖੋ ਜੀ ਸਿਖਾਂ ਦੇ ਤੇ ਜੱਟਾਂ ਦੇ ਸਾਰੇ ਬਰਖਾਵ ਆ ਧਰਤੀ ਦੇ ਕੀੜੇ ਤੋਂ ਲੈ ਕੇ ਉੱਤੋਂ ਤੱਕਰ ਮੰਤਰੀਆਂ ਤੱਕਰ ਸਾਰੇ ਕਿਸਾਨਾਂ ਨੂੰ ਖਾਣ ਵਾਲੇ ਆ ਇਹ ਚਾਹੁੰਦੇ ਪ੍ਰਾਲੀ ਦਾ ਸਾਰੋ ਹੁਣ ਸਾੜ ਨਹੀਂ ਗਈ ਪ੍ਰਾਲੀ ਰਹੀ ਨਹੀਂ ਇਹਾਂ ਦੇ ਪ੍ਰਾਲੀ ਦਾ ਸਾਰੋ ਕਿੰਨ ਕ ਨੂੰ ਲਾਗਣਾ ਲਾਓ ਇਹਨੂੰ ਲਾਓ ਇਹ ਜ਼ਿਮੀਦਾਰਾਂ ਦੇ ਖਾਸ ਕਰਕੇ ਸਾਰੀਆਂ ਸਰਕਾਰਾਂ ਉਲਟਿਆ ਜੇ ਜ਼ਿਮੀਦਾਰ ਨਾ ਹੋਵੇ ਤੇ ਸਾਰੀ ਦੁਨੀਆ ਰੁਲ ਜੇਗੀ ਜ਼ਿਮੀਦਾਰ ਪੈਸਾ ਲੈ ਹੁੰਦਾ ਸਾਰੇ ਵਿੱਚ ਵਟਤ ਹੁੰਦੀ ਆ ਉਹ ਹਰ ਕੋਈ ਖਾਂਦਾ ਜੇ ਜ਼ਿੰਮੇਵਾਰ ਨਾ ਰਿਹਾ ਤੇ ਜੇ ਕਿਸਾਨ ਨਾ ਰਿਹਾ ਮਜ਼ਦੂਰ ਨਾ ਰਿਹਾ ਇਹ ਮਹਾਪੁਰਸ਼ ਨਾ ਰਹਿ ਤੇ ਕੋਈ ਪਾਸੇ ਕੋ ਸਿਸਟਮ ਨਾ ਬਣਿਆ ਤੇ ਇਹ ਸਾਰਾ ਧਰਤੀ ਦਾ ਜੇ ਆਂਦੇ ਜਿਹੜਾ ਸਾਧੂ ਹੈ ਨਾ ਸਾਧੂ ਸਾਧੂ ਤੋਂ ਬਿਨਾ ਇਹ ਧਰਤੀ ਰਹਿ ਨਹੀਂ ਸਕਦੀ ਮਹਾਪੁਰਸ਼ਾਂ ਤੋਂ ਬਿਨਾ ਧਰਤੀ ਰਹਿ ਨਹੀਂ ਸਕਦੀ ਜੇ ਸਾਗਰਿਆ ਤੋਂ ਵੀ ਸਾਧੂ ਮਹਾਪੁਰਸ਼ਾਂ ਦੀ ਚਰਨ ਧੂੜ ਪੋੜਦਾ ਇਸ ਕਰਕੇ ਸਾਧੂ ਮਹਾਪੁਰਸ਼ਾਂ ਦਾ ਕੰਮ ਉਹਨਾਂ ਪਰ ਪੁਕਾਰ ਕਰੀ ਜਾਣੇ ਆ ਉਹ ਰੱਬ ਵੀ ਚਲੋ ਰੋਪੀ ਕਰਦਾ ਪਿਆ ਆਪਣੇ ਵਾਲੋ ਇੰਦਰਦੇਵਤਾ ਬੜਾ ਪਰੇਸ਼ਾਨ ਹੋਇਆ ਕਿ ਪਤਾ ਨਹੀਂ ਮੈਂ ਕੀ ਕਰ ਦੇਣਾ ਪਰ ਜਿਹੜਾ ਇੰਦਰਦੇਵਤਾ ਉਹ ਤੁਹਾਨੂੰ ਪਤਾ ਵੀ ਥੱਲਿਓਂ ਲੈ ਕੇ ਉੱਤੇ ਕਰ ਇਹ ਸਰਕਾਰਾਂ ਜਿਹੜੀਆਂ ਕਿਸਾਨਾਂ ਨੂੰ ਡੋਬਣਾ ਚਾਹੁੰਦੀਆਂ ਮਾਰਨਾ ਚਾਹੁੰਦੀਆਂ ਪੰਜਾਬ ਦੇ ਨਾਲ ਹਰ ਇੱਕ ਚੀਜ਼ ਲੱਗਦੀ ਹੈ ਗਾੜੀ ਕਾਲਪੁਰਖ ਦੀ ਮਰਜ਼ੀ ਆ ਉਹ ਜੋ ਕਰ ਰਿਹਾ ਉਹ ਉਹਨੂੰ ਪਉਂਦਾ ਜੋ ਆਪ ਕਰ ਰਿਹਾ ਉਹ ਜਿਹੜੇ ਕੰਮ ਚ ਖੁਸ਼ ਉਹ ਉਹਨੂੰ ਪਤਾ ਵੀ ਉਹਦੀ ਕੀ ਰਜਾ ਪਰ ਬਾਕੀ ਗੁਰੂ ਸਾਹਿਬ ਕਿਰਪਾ ਕਰਨ ਇਸ ਤੇ ਇਤਨੇ ਕੰਮ ਚੱਲਣਗੇ ਭਾਵੇਂ ਜੋ ਮਰਜ਼ੀ ਨੁਕਸਾਨ ਵੀ ਹੋ ਗਿਆ ਇੱਕ ਜਿਹਾ ਰਸਤਾ ਆਉਣ ਗਿਆ ਪੰਚਾਵਾਂਗੇ ਜਿੱਥੇ ਜਿੱਥੇ ਹੋ ਸਕਦਾ ਪੰਚਾਇਆ ਜੂ ਪੰਚਾਵਾਂਗੇ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਨਾਮ ਸਿਮਰਨ ਬਾਣੀ ਦਾ ਜੁੜਨ ਕਾਲੇ ਸੀ ਆਏ ਮਾਲਾ ਵੀ ਵੰਡੀਆਂ ਸੰਗਤਾਂ ਨੂੰ ਆਗੇ ਵੀ ਭਈ ਨਾਮ ਜਪੋਗੇ ਤੇ ਇਹ ਆਪਣਾ ਬੇੜਾ ਪਾਰ ਹੋਣਾ ਕਿਉਂਕਿ ਨਾਮ ਬੇੜੀ ਸੰਤਮਲਾ ਪਾਰ ਕਰਦਨ ਖਾਮ ਖਾ ਇਹ ਮਹਾਪੁਰਸ਼ਾਂ ਦਾ ਕੰਮ ਆ ਵੀ ਨਾਮ ਜਪਉਣਾ ਹੋਰ ਕੋਈ ਨਾਮ ਨਹੀਂ ਗਿਆਨੀ ਕੋਈ ਗੁਰਮਖ ਕੋਈ ਹੈਡ ਗ੍ਰੰਥੀ ਕੋਈ ਨਾਮ ਨਹੀਂ ਜਪ ਸਕਦਾ ਗੁਰੂ ਸਾਹਿਬ ਵਿੱਚ ਇੱਕ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਾਧੂ ਦੀ ਉਪਮਾਈ ਹੈ ਇਸ ਕਰਕੇ ਮਾਪੁਰਛਾਤ ਬਗੈਰ ਕੁਝ ਨਹੀਂ ਹੋ ਸਕਦਾ ਬਾਕੀ ਸੰਗਤਾਂ ਸਹਿਯੋਗ ਕਰ ਰਹੀਆਂ ਨੇ ਇਹ ਸੇਵਾ ਨਹੀਂ ਰੁਕਣੀ ਜੋ ਮਰ ਜੀ ਐਨਾ-ਐਨਾ ਪਾਣੀ ਆ ਤਾਂ ਵੀ ਤੁਸੀਂ ਕਹਿ ਰਹੇ ਹੋ ਹਾਂ ਜੀ ਫਿਰ ਵੀ ਰੁਕਣੀ ਸੇਵਾ ਇਹ ਸੇਵਾ ਇਤਨ ਨਿਰੰਤਰ ਜਾਰੀ ਰਹਿਣਗੇ ਭਾਵੇਂ ਨੁਕਸਾਨ ਵੀ ਹੋ ਗਿਆ ਇਸ ਕਰਕੇ ਭਾਈ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਆਉਣ ਆਪਣੀ ਸੇਵਾ ਵਿੱਚ ਹਿੱਸਾ ਪਾਉਣ ਇਹ ਸਾਰੇ ਹੀ ਇਹ ਆਪਣਾ ਹੀ ਇਲਾਕਾ ਹੈ ਕਿ ਇਹ ਨਹੀਂ ਵੀ ਕਿਸੇ ਬਗਾਨਾ ਇਲਾਕਾ ਆਪਣੇ ਪੰਜਾਬ ਦਾ ਸਾਰਾ ਇਲਾਕਾ ਹੈ ਇਸ ਕਰਕੇ ਸਾਰੇ ਪਹੁੰਚਣ ਤੇ ਵੱਧ ਤੋਂ ਵੱਧ ਸੇਵਾ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਨਾਨਕ ਆਏ ਦੇਖ ਸਕਦੇ ਹੋ ਵੀ ਨੁਕਸਾਨ ਵੀ ਹੋਇਆ ਜਿੱਥੇ ਰਸਦ ਦਾ ਨੁਕਸਾਨ ਹੋਇਆ ਲੰਗਰ ਦਾ ਨੁਕਸਾਨ ਹੋਇਆ ਸਭ ਤੋਂ ਵੱਡੀ ਗੱਲ ਹੈ ਲੰਗਰ ਜਦੋਂ ਕੋਈ ਵੀ ਬਣਾਉਂਦਾ ਤਾਂ ਉਹ ਇੱਕ ਸੇਵਾ ਭਾਵਨਾ ਨਾਲ ਬਣਾਉਂਦਾ ਸਮਾਂ ਲਾ ਕੇ ਬਣਾਉਂਦਾ ਤੇ ਉਹ ਵੀ ਜਿਹੜਾ ਵੱਡਾ ਨੁਕਸਾਨ ਆਇਆ ਸਭ ਤੋਂ ਵੱਡੀ ਗੱਲ ਜਿਨ੍ਹਾਂ ਦੇ ਮੂੰਹ ਦੇ ਵਿੱਚ ਉਹ ਬੁਰਕੀ ਪੈਣੀ ਸੀ ਜਿਹੜੇ ਕਿੰਨੇ ਦਿਨਾਂ ਤੋਂ ਭੁੱਖੇ ਬੈਠੇ ਹੋਏ ਆ ਜਿਨ੍ਹਾਂ ਤੱਕ ਰਸਦ ਨਹੀਂ ਪਹੁੰਚ ਪਾਰੀ ਉਹਨਾਂ ਤੱਕ ਪ੍ਰਸ਼ਾਦੇ ਪਹੁੰਚਣੇ ਸਨ ਉਹ ਦੁੱਧ ਇਹਨਾਂ ਰਸਤਾ ਵਿੱਚ ਦੁੱਧ ਬਹੁਤ ਮਾਤਰਾ ਵਿੱਚ ਦੁੱਧ ਸੀ ਕੱਲ ਵੀ ਅਸੀਂ ਬੱਚਿਆਂ ਨੂੰ ਜਿੱਥੇ ਦੁੱਧ ਨਹੀਂ ਪਹੁੰਚਦਾ ਦੁੱਧ ਪਿਚਾ ਰਹੇ ਆ ਵੱਡੇ ਵੱਡੇ ਕੈਨ ਭਰੇ ਆ ਪਾਣੀ ਦੇ ਵੀ ਜਿੱਥੇ ਬੋਤਲਾਂ ਨਹੀਂ ਪਹੁੰਚਦੀਆਂ ਬਾਲਟੀਆਂ ਨਾਲ ਹੀ ਪਾਣੀ ਪਿਚਾ ਰਹੇ ਵੀ ਬਾਲਟੀਆਂ ਕੈਨ ਲੈ ਲਓ ਭਾਈ ਕਿਸੇ ਤਰੀਕੇ ਕੋਈ ਪਾਣੀ ਤੋਂ ਰਵੇ ਲੋਕੀ ਪਾਣੀ ਤੋਂ ਵਿਲਕਦੇ ਪਏ ਨੇ ਦੁੱਧ ਤੋਂ ਵਿਲਕਦੇ ਪਏ ਨੇ ਰਾਸ਼ਨ ਤੋਂ ਵਿਲਕਦੇ ਲੋਕਾਂ ਨੇ ਆਪ ਆਪਣੇ ਕੋਠਿਆਂ ਦੀ ਛੱਤਾਂ ਪਾਈਆਂ ਕੋਈ ਕਿਸੇ ਤਰ੍ਹਾਂ ਦਾ ਵੀ ਸਰਕਾਰ ਤੇ ਕਰ ਨਹੀਂ ਦੀ ਕੋਈ ਨਾ ਇੱਥੇ ਕਰਦੀ ਨਾ ਫਰੋਜਪੁਰ ਨਾ ਸੁਲਤਾਨਪੁਰ ਲੋਧੀ ਕਿਤੇ ਸਰਕਾਰ ਦਾ ਹਰ ਇੱਕ ਦਾ ਮਹਾਪੁਰਸ਼ ਵੀ ਉੱਥੇ ਬਾਬਾ ਤਾਰਾ ਸੁਣਾ ਮਹਾਪੁਰਸ਼ ਹੋ ਲੱਗਿਆ ਹਰ ਇੱਕ ਦਾ ਮਹਾਪੁਰਸ਼ੀ ਕਰ ਰਹੇ ਸੰਗਤਾ ਕਰਦੀਆਂ ਕੋਈ ਸਰਕਾਰ ਕੁਛ ਨਹੀਂ ਕਰਦੀ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਤਾਂ ਇੱਕ ਨੁਕਸਾਨ ਜਿਹੜਾ ਹੈ ਜਿਵੇਂ ਪੂਰਾ ਪੰਜਾਬ ਦਾ ਵੀ ਨੁਕਸਾਨ ਹੋ ਰਿਹਾ ਤੇ ਲਗਾਤਾਰ ਜਿੱਥੇ ਅਸੀਂ ਮੌਜੂਦਾ ਪਾਣੀ ਇੱਥੇ ਵੀ ਲਗਾਤਾਰ ਵੱਧਦਾ ਜਾ ਰਿਹਾ ਹੁਣ ਟਰੈਕਟਰ ਵੀ ਜਿਹੜੇ ਆ ਉਹ ਵੀ ਸਿੱਧੇ ਰਾਹ ਨਹੀਂ ਜਾ ਪਾਰੇ ਪਰ ਇਹਨਾਂ ਨੇ ਕਿਹਾ ਸੇਵਾ ਨਹੀਂ ਰੁਕੇਗੀ ਸੇਵਾ ਜਿਹੜੀ ਆ ਇਹਨਾਂ ਨੇ ਰਸਤਾ ਆਪਣਾ ਡਿਵਰਟ ਜ਼ਰੂਰ ਕੀਤਾ ਪਰ ਜਿਹੜਾ ਰਸਤਾ ਡਿਵਰਟ ਕੀਤਾ ਉੱਥੇ ਵੀ ਪਾਣੀ ਜਿਹੜਾ ਬਹੁਤ ਆ ਉੱਥੇ ਵੀ ਹੜ ਆਇਆ ਹੋਇਆ ਪਰ ਜਿਵੇਂ ਸਿੰਘ ਕਹਿੰਦੇ ਆ ਵੀ ਸੇਵਾ ਜਿਹੜੀ ਆ ਉਹ ਨਹੀਂ ਰੁਕੇਗੀ ਜਿਗਰੇ ਜਿਹੜੇ ਆ ਕੱਲ ਵੀ ਮੈਂ ਕਿਸੇ ਵਿਅਕਤੀ ਨਾਲ ਗੱਲ ਕੀਤੀ ਸੀ ਤਾਂ ਉਹਨੇ ਕਿਹਾ ਸੀ ਵੀ ਗੁਰੂ ਸਾਹਿਬ ਹੀ ਜਿਹੜਾ ਜਿਗਰੇ ਦਿੰਦਾ ਗੁਰੂ ਸਾਹਿਬ ਨੇ ਇਹ ਸਿੰਘਾਂ ਨੂੰ ਜਿਗਰਾ ਦਿੱਤਾ ਵੀ ਜਿੱਥੇ ਪੰਜਾਬ ਦੇ ਵਿੱਚ ਹੱਡ ਦੀ ਮਾਰ ਪਈ ਹੋਈ ਆ ਇਹਨਾਂ ਦੇ ਆਪਣਾ ਨੁਕਸਾਨ ਹੋਇਆ ਪਰ ਇਹ ਦੂਜਿਆਂ ਦੀ ਮਦਦ ਕਰਨ ਵਾਸਤੇ ਪਹੁੰਚਦੇ ਆ ਤਾਂ ਪੰਜਾਬ ਦੀ ਕਿਰੀ ਗਰਾਊਂਡ ਰਿਐਲਿਟੀ ਆ ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ ਅਜਨਾਲਾ ਹਾਈਵੇ ਤੇ ਮੌਜੂਦ ਆ ਤਸਵੀਰਾਂ ਦੇਖ ਸਕਦੇ ਹੋ ਕੱਲ ਵੀ ਇੱਥੇ ਸੀ ਪਰ ਕੱਲ ਪਾਣੀ ਜਿਹੜਾ ਇਹਨਾਂ ਨਹੀਂ ਸੀ ਇਹ ਹਾਈਵੇ ਜ਼ਰੂਰ ਹੈ ਹਾਈਵੇ ਤੁਹਾਨੂੰ ਇਹ ਅੱਜ ਦਰਿਆ ਲੱਗ ਰਿਹਾ ਹੋਏਗਾ ਤੇ ਆ ਸੇਵਾਲੀ ਟਰਾਲੀ ਜਿਹੜੀ ਜਾ ਰਹੀ ਸੀ ਟਰੈਕਟਰ ਦੇ ਰਾਹੀ ਹੈ ਜਿਹੜੀ ਆ ਟਰੈਕਟਰ ਨਾਲ ਅਟੈਚ ਸੀ ਇਹ ਟਰਾਲੀ ਤੇ ਕਿਸ ਤਰੀਕੇ ਨਾਲ ਇਹ ਵੀ ਇਸ ਤੇ ਚਪੇੜ ਦੇ ਵਿੱਚ ਆ ਗਿਆ ਭਾਈ ਜੀ ਜਿਹੜੇ ਚਲਾ ਰਹੇ ਸੀ ਉਹਨਾਂ ਨਾਲ ਗੱਲਬਾਤ ਕਰਦੇ ਆ ਭਾਈ ਜੀ ਹੋਇਆ ਕੀ ਪਾਣੀ ਦਾ ਪੱਧਰ ਇੱਕੋ ਦਮ ਵਧ ਗਿਆ ਪਾਣੀ ਦਾ ਪੱਧਰ ਵਧ ਨਹੀਂ ਗਿਆ ਸਾਡੇ ਅੱਗੇ ਕੇ ਫੌਜੀਆ ਦੀ ਗੱਡੀ ਗਈ ਆ ਤੇ ਇੱਕਦਮ ਇੱਥੇ ਪਾੜ ਪੈ ਗਿਆ 10 ਫੁੱਟ ਦਾ ਇੱਕੋ ਦਮ ਇੱਕਦਮ ਇਸੀ ਚਾਰ ਜਣੇ ਟਰੈਕਟਰ ਦੇ ਬੈਠੇ ਸੀ ਤੇ ਚਾਰੇ ਚਾਰੇ ਡੁੱਬ ਗਏ ਸੀ ਤੇ ਜਾ ਕੇ ਮਤਲਬ 2-3 ਮਿੰਟ ਡੁੱਬੇ ਰਹੇ ਆ ਫਿਰ ਅੱਗੇ ਉੱਪਰ ਨੂੰ ਪਾਣੀ ਉੱਪਰ ਹੋ ਗਿਆ ਤੇ ਫਿਰ ਅਸੀਂ ਅੱਗੇ ਜਾ ਕੇ ਨਿਕਲੇ ਆ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਰਾਸ਼ਨ ਰੁੜ ਗਿਆ ਤੇ ਦੂਜਾ ਬਾਕੀ ਬੰਦੇ ਬੰਦੇ ਬਚ ਗਏ ਸਾਰੇ ਕੁਝ ਟਰਾਲੀ ਦੇ ਵਿੱਚ ਹੀ ਸਿੰਘ ਆਪਣੇ ਤੇ ਜਿੰਨੇ ਜਾਨੀ ਬਚਾਅ ਹੋ ਗਿਆ ਬਾਕੀ ਕੋਈ ਗੱਲ ਨਹੀਂ ਬਾਕੀ ਇਹ ਪਾੜ ਬਹੁਤ ਜ਼ਿਆਦਾ ਪੈ ਚੁੱਕੇ ਆ ਮਤਲਬ ਹੁਣ ਇੱਥੇ ਲਿੰਕ ਟੁੱਟ ਚੁੱਕਾ ਆ ਰੋਡ ਦਾ ਇਹ ਅਜਨਾਲੇ ਇਹ ਅਜਨਾਲੇ ਦਾ ਮੇਨ ਹਾਈਵੇ ਅਜਨਾਲਾ ਅਜਨਾਲੇ ਤੇ ਆਪਾਂ ਬਿਲਕੁਲ ਅਜਨਾਲੇ ਦੇ ਵਿੱਚ ਖੜੇ ਆ ਮੈਂ ਮੈਨ ਆਈ ਵਾ ਜਾਂਦਾ ਕਿੱਧਰ ਨੂੰ ਮੈਂ ਹਾਈ ਵਾ ਇੱਧਰ ਡੇਰਾ ਬਾਬਾ ਨਾਨਕ ਨੂੰ ਇੱਧਰ ਨੂੰ ਜਾਂਦਾ ਮੈਨੂੰ ਐਵੇਂ ਜਾਂਦਾ ਮਤਲਬ ਅਜਨਾਲੇ ਨਾਲੋਂ ਡੇਰਾ ਬਾਬਾ ਨਾਲ ਲੱਗਦਾ ਹੁਣ ਲਿੰਕ ਖਤਮ ਹੋ ਚੁੱਕਾ ਸਾਰਾ ਖਤਮ ਹੋ ਗਿਆ ਅੱਗੇ ਹੁਣ ਇੱਥੇ ਬੇੜੀਆਂ ਦੀ ਲੋੜ ਆ ਹਰ ਲੀਡਰ ਉੱਥੇ ਆਉਂਦਾ ਆ ਬਿਆਨ ਦੇ ਕੇ ਚਲਾ ਜਾਂਦਾ ਅਸੀਂ ਜੀ ਬੇੜੀਆਂ ਲੈ ਕੇ ਆਉਨੇ ਅਸੀਂ ਜੇ ਕਿਸੇ ਪੋਤੇ ਜੇ ਆ ਕੇ ਇੱਥੇ ਕਿਸੇ ਲੀਡਰ ਦੀ ਕੋਈ ਬੇੜੀ ਨਹੀਂ ਆਈ ਫੌਜੀਆਂ ਦੀਆਂ ਦੋ ਤਿੰਨ ਬੇੜੀਆਂ ਨੇ ਉਹ ਉਹਨਾਂ ਦੇ ਅਸੀਂ ਰਾਸ਼ਨ ਲੈ ਕੇ ਰੋਹ ਜਾਂਦੇ ਉੱਥੇ ਅੱਗੇ ਤੇ ਅੱਜ ਜਾ ਰਹੇ ਅਸੀਂ ਅੱਗੇ ਫੌਜੀਆਂ ਦੀਆਂ ਗੱਡੀਆਂ ਸਾਡੇ ਤੋ ਉਹ ਇੱਕ ਦਮ ਟਰਾਲੀ ਦੇ ਪਾੜ ਪੈ ਗਿਆ ਤੇ ਟਰੈਕਟਰ ਵੀ ਡੋਬ ਗਿਆ ਟਰਾਲੀ ਵੀ ਹੁਣ ਇੱਥੋਂ ਘੱਟੋ ਘੱਟ 20 ਫੁੱਟ ਦਾ ਥੱਲੇ ਪਾੜ ਪਿਆ ਜਿੱਥੋਂ ਟਰਾਲੀ ਕੱਢੀ ਹੋਣੀ ਸੀ ਇੱਥੋਂ 20 ਫੁੱਟ ਦਾ 20 ਫੁੱਟ ਦਾ ਪਾੜ ਇੱਥੇ ਹੁਣ ਲਿਖ ਕੇ ਲਾਉਣਾ ਪੈਣਾ ਵੀ ਇੱਥੇ ਰਸਤਾ ਬੰਦ ਹੈ ਅੱਗੇ ਤੇ ਪਰ ਪ੍ਰਸ਼ਾਸਨ ਨੂੰ ਇਹਨਾਂ ਚਾਹੀਦਾ ਹੁਣ ਭਗਵੰਤ ਮਾਨ ਨੂੰ ਵੀ ਇੱਥੇ ਤੁਹਾਡਾ ਪ੍ਰਬੰਧ ਕੀ ਇੱਥੇ ਧਾਰੀਵਾਲ ਆਇਆ ਕੱਲ ਉੱਥੇ ਬਿਆਨ ਦੇ ਕੇ ਚਲੇ ਗਿਆ ਲੋਕਾਂ ਨੂੰ ਮੈਂ ਤੁਹਾਡੇ ਨਾਲ ਆ ਨਾਲ ਯਾਰ ਚੱਟਣਾ ਤੁਨਗੇ ਨੇ ਇੱਥੇ ਪ੍ਰਬੰਧ ਕਰੋ ਬੇੜੀਆਂ ਦਾ ਲੋਕ ਅੱਗੇ ਭੁੱਖੇ ਮਰਨ ਦੇ ਆ ਲੋਕਾਂ ਨੇ ਕੱਲ ਅਸੀਂ ਪਕਾ ਕੇ ਪ੍ਰਸ਼ਾਦਾਂ ਲੈਣ ਗਏ ਹੁਣ ਅੱਗੇ ਲਾਈਟ ਨਹੀਂ ਹੈਗੀ ਤੇ ਸ਼ੁੱਕਰ ਰਾਸ਼ਨ ਕੀ ਕਰੂਗਾ ਉੱਥੇ ਭਾਈ ਨਾ ਜਾਓ ਲਾਈਟ ਨਹੀਂ ਹੈਗੀ ਕਿਸੇ ਕੋ ਗੈਸ ਨਹੀਂ ਹੈਗੇ ਲੋਕ ਰੋਟੀਆਂ ਲੋਕ ਉੱਪਰ ਕੋਠਿਆਂ ਤੇ ਚੜੇ ਆ ਉਹਨਾਂ ਨੂੰ ਪ੍ਰਸ਼ਾਦਿਆਂ ਦੀ ਲੋੜ ਪ੍ਰਸ਼ਾਦੇ ਹੁਣ ਵੀ ਅਸੀਂ ਸਵੇਰ ਦਾ ਲੰਗਰ ਤਿਆਰ ਕਰਕੇ ਤੇ ਲੈ ਕੇ ਜਾ ਰਹੇ ਹਾਂ ਇਹ ਹੁਣ ਲੰਗਰ ਤੇ ਚਲੋ ਸਾਰਾ ਰੁੜ ਗਿਆ ਫੇਰ ਤਿਆਰ ਕਰਨਾਗੇ ਬਾਕੀ ਵੀ ਇੱਥੇ ਬੇੜੀਆਂ ਦੀ ਘਟੋ ਘਾਟ ਹਜ਼ਾਰ ਬੇੜੀ ਹੋਣੀ ਚਾਹੀਦੀ ਆ ਵੀ ਬੇੜੀਆਂ ਦੇ ਨਾਲ ਹੀ ਆਪਾਂ ਲੰਗਰ ਲੈ ਕੇ ਜਾਈਏ ਇਹ ਸਰਕਾਰ ਤੱਕ ਤੁਸੀਂ ਗੱਲ ਪਹੁੰਚਾ ਦਿਓ ਨਾਟਕ ਨਾ ਕਰੋ ਇੱਥੇ ਡਰਾਮੇ ਨਾ ਆ ਕੇ ਕਰੋ ਇੱਥੋਂ ਲੀਡਰ ਆਉਂਦੇ ਆ ਭਾਜਪੀ ਵਾਲੇ ਆ ਅਕਾਲੀ ਦਲ ਵਾਲੇ ਕਾਂਗਰਸੀ ਉੱਥੋਂ ਬਿਆਨ ਦੇ ਕੇ ਚਲੇ ਜਾਂਦੇ ਪਾਣੀ ਲਾ ਕੇ ਖੜ ਕੇ ਅੱਗੇ ਨਹੀਂ ਆ ਕੇ ਕਿਸ ਨੇ ਵੇਖਿਆ ਕਿਸੇ ਲੀਡਰ ਦੀ ਅੱਗੇ ਫੋਟੋ ਵੇਖੀ ਤੁਸੀਂ ਕੋਈ ਵੀਡੀਓ ਵੇਖੀ ਇਹ ਉਹਨਾਂ ਤੱਕ ਗੱਲ ਪਹੁੰਚਾਓ ਵੀ ਡਰਾਮੇ ਨਾ ਕਰੋ ਆ ਕੇ ਇੱਥੇ ਲੋਕਾਂ ਦਾ ਸਾਥ ਦੋ ਦੇਖੋ ਆਰਮੀ ਵਾਲੋ ਜਿਹੜਾ ਰੈਸਕਿਊ ਇਸ ਸਮੇਂ ਆਪਰੇਸ਼ਨ ਚਲਾਇਆ ਜਾ ਰਿਹਾ ਆ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਇਹ ਟਰੈਕਟਰ ਤੱਕ ਜਿਹੜੇ ਨੇ ਇੱਥੇ ਰੋੜ ਰਹੇ ਨੇ ਪਾੜ ਇੱਥੇ ਪਾਣੀ ਦਾ ਪੈ ਚੁੱਕਾ ਆ ਆ ਬਾਈ ਕਹਿ ਰਿਹਾ ਵੀ ਘੱਟੋ ਘੱਟ 10 ਫੁੱਟ ਦਾ ਪਾੜ ਜਿਹੜਾ ਪਿਆ ਆ ਤਸਵੀਰ ਦੇਖ ਸਕਦੇ ਹੋ ਵੀ ਤੁਹਾਨੂੰ ਇਹ ਦੇਖ ਸਕਦੇ ਹੋ ਕਿੰਨੀ ਤੇਜ਼ ਇੱਥੇ ਪਾਣੀ ਜਿਹੜਾ ਹੈ ਉਹ ਸਾਨੂੰ ਤਾਂ ਕਿੱਥੇ ਖੜਨਾ ਔਖਾ ਆਇਆ ਹੈ ਮੈਂ ਸਾਰਿਆਂ ਨੂੰ ਗਵਾੰਗਾ ਵੀ ਪਿੱਛੇ ਹੋਵੋ ਤੇ ਪਾੜ ਪੈਣ ਤੋਂ ਬਾਅਦ ਤੁਸੀਂ ਇੱਕ ਵਾਰੀ ਪਾਣੀ ਦੀ ਜਿਹੜੀ ਰਫ਼ਤਾਰ ਹੈ ਉਹ ਦੇਖ ਸਕਦੇ ਹੋ ਤੇ ਦਰਿਆ ਨਹੀਂ ਹੈ ਇਹ ਨੈਸ਼ਨਲ ਹਾਈਵੇ ਹੈ ਤੇ ਨੈਸ਼ਨਲ ਹਾਈਵੇ ਦੇ ਇਸ ਤਰੀਕੇ ਨਾਲ ਆਤ ਹੋਇਆ ਸੇਵਾ ਕਰਨ ਵਾਲਿਆਂ ਨੂੰ ਸੇ ਸੇਵਾ ਕਰਨ ਵਾਲਿਆਂ ਦੇ ਜਿਹੜੇ ਟਰੈਕਟਰ ਆ ਉਹ ਵੀ ਤੱਕ ਇੱਥੇ ਟਰਾਲੀ ਸਮੇ ਜਿਹੜੇ ਫਸੇ ਨੇ ਤੇ ਸੇਵਾ ਕਰਨ ਪਹੁੰਚੇ ਸੀ ਪਾੜ ਪਿਆ ਯਾਰ ਅੱਗੇ ਪਾੜ ਜੇ ਅੱਗੇ ਨਾ ਜਾਓ ਪਿੱਛੇ ਹੋ ਜਾਓ ਯਾਰ ਥੋੜਾ ਪਿੱਛੇ ਹੋ ਜਾਓ ਬੜਾ ਵੱਡਾ ਪਾੜ ਯਾਰ ਇੱਥੇ ਗੱਲ ਕੀਤੀ ਜਾਵੇ ਸਰ ਕਿੰਨੇ ਕਿਤੇ ਵੀ ਡਰ ਰਹਿੰਦੇ ਹਾਈ ਆ ਦੇਖ ਸਕਦੇ ਆ ਦੇਖ ਸਕਦੇ ਹੋ ਵੀ ਇੱਧਰ ਰੈਸਕਿਊ ਆਪਰੇਸ਼ਨ ਜਿਹੜਾ ਚਲਾਇਆ ਬਾਈ ਜੀ ਤੁਸੀਂ ਵੀ ਨਾਲ ਸੀਗੇ ਅਸੀਂ ਨਾਲ ਨਹੀਂ ਅਸੀਂ ਇਧਰੋਂ ਸੁਪੀਆਂ ਦਵਾ ਰਹੇ ਹਾਂ ਗਗਮਾਲ ਤੋਂ ਤੇ ਅਸੀਂ ਕੁਦਰਤੀ ਉੱਤੇ ਚੜੇ ਆ ਤੇ ਉੱਤੇ ਦੇਖਿਆ ਤੇ ਟਰੈਕਟਰ ਵੀਰ ਉਹਨਾਂ ਸਾਡੋ ਬਾਹੀ ਅਸੀਂ ਫਿਰ ਇਹਨਾਂ ਕੋ ਰੱਸੀ ਹੈ ਨਾ ਰੱਸੀ ਉੱਪਰ ਛੁੱਟੀ ਉਹ ਰੱਸੀ ਦੀ ਮਦਦ ਨਾਲ ਨਾਲ ਸਾਈਡ-ਸਾਈਡ ਤੇ ਹੋ ਕੇ ਉਹਨਾਂ ਨੂੰ ਕੱਢਿਆ। ਇਹ ਨਾ ਇਹ ਬਾਈਆਂ ਨੂੰ ਰੱਸੀ ਦੀ ਮਦਦ ਆ ਆਇ ਕਾ ਵੀਰ ਹੀ ਆ ਰੋੜੇ ਵੀਜੀ ਰੋੜੇ ਪੈ ਗਏ ਆ ਥੱਲੇ ਚੜ ਗਏ ਜਿਵੇਂ ਜ਼ਮੀਨ ਦੇ ਥੱਲੇ ਜਾ ਕੇ ਪੈਰ ਲਗਾ ਫਿਰ ਤਾਂ ਇਹ ਵੀਜੀ ਸਮਝ ਨਹੀਂ ਲੱਗੀ ਕੀ ਬਣ ਗਿਆ ਸਾਡੇ ਨਾਲ। ਹਾਂਜੀ ਇਹ ਵੀਰ ਉਹਨੇ ਬਹੁਤ ਬਚਾਅ ਹੋਇਆ ਇਹਨਾਂ ਦਾ ਪਰ ਉਤੋਂ ਦੀ ਇਹ ਰੱਸਾ ਉਹਨਾਂ ਸੁਟਿਆ ਇਹਨਾਂ ਕੋਲ ਜਿਹੜੇ ਸਵੇਰ ਦੇ ਇੱਥੋਂ ਨਿਕਲ ਗਏ ਹੋਏ ਨੇ ਸੇਵਾ ਕਰਨ ਸੰਗਤ ਨਿਕਲੀ ਆ ਉਹ ਵਾਪਸ ਕੀਤਾ ਹੋਊਗੀ ਉਹਨਾਂ ਲਈ ਤਾਂ ਬਹੁਤ ਔਖਾ ਪਾਈਪਾਸ ਆਏਗੀ। ਹਾਂਜੀ ਬਾਈਪਾਸ ਉਤੋਂ ਦੀ ਆਉਗੀ ਰਸਤਾ ਹੈਗਾ। ਆਹੋ ਰੋਡ ਤੇ ਬਾਈਪਾਸ ਆਉਗੀ ਹੁਣ ਦੁਨੀਆ ਆ ਰਸਤਾ ਹੀ ਤੇ ਆਪਣੇ ਧਿਆਨ ਆਉਨੇ ਟਰੈਕਟਰ ਹੋਇਆ ਕਿ ਮਤਲਬ ਇਕਦਮ ਤੁਸੀਂ ਜਾ ਰਹੇ ਸੀ ਵਿਜੀ ਹਾਈਵੇ ਤੋਂ ਜਾਣ ਨੇ ਇਕਦਮ ਪਾੜ ਪੈ ਗਿਆ ਆਪਾਂ ਗੱਡੀ ਬੈਠੇ ਹਾਂ ਤੇ ਇਕਦਮ ਟਰੈਕਟਰ ਥੱਲੇ ਡਿੱ ਪਿਆ ਵਿਜੀ ਵਿੱਚ ਪਾਣੀ ਦੇ ਬੰਦਿਆਂ ਦੇ ਉੱਥੇ ਅੜੇ ਰਹਿ ਗਿਆ ਟਰੈਕਟਰ ਤੇ ਆ ਪਰਨੇ ਲਾ ਕੇ ਆਪਣੇ ਲਾ ਕੇ ਬੰਦਿਆਂ ਨੂੰ ਬਚਾਇਆ ਅੱਛਾ ਤੁਸੀਂ ਆਪਣੇ ਪਰਨੇ ਲਾ ਕੇ ਇਹਨਾਂ ਦੀ ਹਾਂਜੀ ਮਦਦ ਕੀਤੀ ਹੁਣ ਪਰਨਾ ਸਾਡਾ ਕਿੱਥੇ ਆ ਆ ਵੀਰ ਨੇ ਪਰਣਾ ਲਾਇਆ ਸਾਰੇ ਨੇ ਲਾਇਆ ਨਹੀਂ ਨਹੀਂ ਕੋਈ ਗੱਲ ਨਹੀਂ ਕੋਈ ਚੱਕਰ ਨਹੀਂ ਆ ਪਰਣਾ ਵੀਰ ਨੇ ਦਿੱਤਾ ਮੈਨੂੰ ਹਾਂ ਬਾਈ ਦਾ ਪਰਣਾ ਹਾਂ ਬਾਈ ਦਾ ਪਰਣਾ ਬਾਈ ਸਲੂਟ ਐ ਤੁਹਾਨੂੰ ਮੈਂ ਕਹਾਂਗਾ ਤੁਸੀਂ ਇਹਨਾਂ ਦੀ ਜ਼ਿੰਦਗੀ ਬਚਾਈ ਆ ਇਹ ਗੁਰੂ ਸਾਹਿਬ ਨਹੀਂ ਗੁਰੂ ਸਾਹਿਬ ਨੇ ਜਿਹੜੀ ਦਾਸ ਸਾਨੂੰ ਦਸਤਾਰ ਦੀ ਬਖਸ਼ੀ ਆ ਨਾ ਉਹ ਕਿੰਨੀ ਆ ਜਾਨਾ ਵੈਸੇ ਤਾਂ ਬਚਾਈ ਬਚਾ ਰਹੀ ਆ ਤੁਸੀਂ ਇਹਨਾਂ ਦੀ ਜਾਨ ਜਿਹੜੀ ਆ ਇਸ ਤਰੀਕੇ ਨਾਲ ਵੀ ਬਚਾਈ ਸੇਵਾ ਕਰਨ ਵਾਸਤੇ ਆ ਰਹੇ ਸੀ ਅਸੀਂ ਕੁਦਰਤੀ ਆ ਸਾਡੀ ਸਾਡ ਕੋ ਇਹਨਾਂ ਦੀ ਸੇਵਾ ਹੋ ਗਈ ਆ ਇਹ ਸੇਵਾ ਉੱਪਰ ਜਾ ਉੱਪਰ ਜਾ ਰਹੇ ਆਂ ਅਸੀਂ ਉਧਰ ਆ ਰਹੇ ਆਂ ਗੱਗੋਮਾਲ ਤੋਂ ਆਏ ਆਂ ਤੇ ਅਸੀਂ ਡੰਗਰ ਅਸੀਂ ਡੰਗਰਾਂ ਵਾਸਤੇ ਲੈ ਕੇ ਆਏ ਆਂ ਚਾਰਾ ਵਾਸਤੇ ਲੈਣ ਆਏ ਆਂ ਤੇ ਚਲੋ ਹਟ ਕੋ ਚਾਰ ਲੈਣ ਵਾਸਤੇ ਆਏ ਆਂ ਕਿਉਂਕਿ ਉਹਨਾਂ ਦਾ ਸਾਡਾ ਕੋਲ ਨਹੀਂ ਪਹੁੰਚਿਆ ਗਿਆ ਤੇ ਅਸੀਂ ਕੁਦਰਤੀ ਉੱਤੇ ਵੇਖਿਆ ਤੇ ਆਉਂਦਿਆਂ ਟਰੈਕਟਰ ਡੁੱਬਾ ਸੀ ਇਹਨਾਂ ਦਾ ਤੇ ਵੀਰ ਹੋਣੀ ਉਧਰ ਕਾਫੀ ਅੱਗੇ ਹੋਏ ਸੀ ਫਿਰ ਇਹਨਾਂ ਕੋਲ ਹੀ ਰੱਸੀ ਹੈ ਨਾ ਰੱਸੀ ਫੜ ਕੇ ਉਧਰੋਂ ਦੀ ਲੈ ਕੇ ਉਹ ਪੁਲ ਦੇ ਨਾਲ ਨਾਲ ਲੈ ਕੇ ਤੇ ਫਿਰ ਉਹਨਾਂ ਨੂੰ ਉੱਪਰ ਜਾ ਖਿੱਚਿਆ ਪਹਿਲਾਂ ਤੁਸੀਂ ਦਸਤਾਰਾ ਛੱਡੀ ਆ ਫਿਰ ਉਸ ਤੋਂ ਬਾਅਦ ਰੱਸੀ ਵੀ ਛੱਡੀ ਹਾਂਜੀ ਹਾਂਜੀ ਇਹ ਰੱਸੀ ਖੋਕਦ ਆ ਵੀਰ ਦਾ ਵੀ ਇੱਕ ਪਟਕਾ ਹੈਗਾ ਹੀ ਇਹਦੇ ਦੇਲੇ ਹਾਂ ਇਹ ਪੂਰੇ ਰੁੜ ਗਏ ਹੀ ਪੰਜਾਬ ਨੂੰ ਰੋੜਦਾ ਸਰਕਾਰ ਨੇ ਪਹਿਲਾਂ ਨੋਟਬੰਦੀ ਹੋ ਗਈ ਉਸਦੇ ਬਾਅਦ ਉਹ ਕਰੋਨਾ ਚੱਲ ਗਿਆ ਅਭੀ ਹੜ ਆ ਗਿਆ ਅਭੀ ਕਿੱਧਰ ਜਾਏਗਾ ਅਭੀ ਨਾ ਇਹ ਬਲਾਕ ਹੋ ਗਿਆ ਪੂਰਾ ਰਸਤਾ ਹਾਂ ਇਹ ਤੇ ਪੂਰਾ ਬਲਾਕ ਹੋ ਗਿਆ ਹੈ ਇਹ ਸਾਰਾ ਬਲਾਕ ਹੋ ਚੁੱਕਾ ਹੈ ਪੂਰਾ ਬਲਾਕ ਹੋ ਚੁੱਕਾ ਹੈ ਕੋਈ ਅੱਗੇ ਜੋ ਉਧਰ ਆਦਮੀ ਆ ਉਧਰ ਹੀ ਰਹੇਗਾ ਨਾ ਕੋਈ ਖਾਣਾ ਜਾਏਗਾ ਨਾ ਕੋਈ ਪਾਣੀ ਜਾਏਗਾ ਇਧਰ ਬੇੜਾ ਚਾਹੀਏ ਪੂਰਾ ਭਾਈ ਦੀ ਪਹਿਲਾਂ ਤਾਂ ਤਿੰਨ ਸਿੰਘਾਂ ਦੀ ਤਸਵੀਰ ਦਿਖਾ ਦਿਓ ਅੱਜ ਇਹਨਾਂ ਨੇ ਜਾਨਾਂ ਬਚਾਈਆਂ ਨੇ ਅੱਜ ਇਹਨਾਂ ਨੇ ਜਾਨਾਂ ਬਚਾਈਆਂ ਨੇ ਆਪਣੀਆਂ ਦਸਤਾਰਾਂ ਜਿਹੜੀਆਂ ਨੇ ਇਹ ਇਹਨਾਂ ਨੇ ਬੰਨ ਕੇ ਜਿਹੜੀਆਂ ਨੇ ਉਹ ਕਿਸੇ ਤਰੀਕੇ ਇੱਕ ਰੱਸੀ ਦੀ ਤਰੀਕੇ ਨਾਲ ਇਸਤੇਮਾਲ ਕੀਤੀਆਂ ਤੇ ਜਾਨ ਜਿਹੜੀ ਆ ਉਹ ਨੌਜਵਾਨਾਂ ਦੀ ਬੱਚੀ ਆ ਉਹ ਸੇਵਾਦਾਰਾਂ ਦੀ ਬੱਚੀ ਆ ਜਿਹੜੇ ਲੋਕਾਂ ਦੀ ਜਾਨ ਬਚਾਉਣ ਵਾਸਤੇ ਲੋਕਾਂ ਨੂੰ ਰਾਸ਼ਨ ਦੇਣ ਵਾਸਤੇ ਆਏ ਸਨ ਪਹਿਲਾਂ ਆ ਦੇਖ ਦਿਲੋਂ ਸਲੂਟ ਕਰਦਾ ਮੈਂ ਤਿੰਨ ਵੀਰਾਂ ਨੂੰ ਵੀਰ ਨੇ ਆਪਣੀ ਜਾਨ ਤੱਕ ਜੋਖਮ ਚ ਪਾਈ ਆ ਜਦੋਂ ਤੁਸੀਂ ਇਹਨਾਂ ਨੂੰ ਰੈਸਕਿਊ ਕਰ ਰਹੇ ਸੀ ਤਾਂ ਇੱਕ ਵਾਰੀ ਤੁਹਾਨੂੰ ਨਹੀਂ ਡਰ ਲੱਗਿਆ ਬਈ ਅਸੀਂ ਪੁਲ ਦੇ ਉੱਪਰ ਹੀ ਆ ਅਸੀਂ ਪੁਲ ਦੇ ਉੱਪਰ ਇਹਨਾਂ ਕੋ ਫਿਰ ਅਸੀਂ ਆਪਣੇ ਪਰਨੇ ਲਾਏ ਰੋੜ ਰਏ ਨੇ ਤਾਂ ਕਿਆ ਮਦਦ ਕਰਨਾ ਕਰਨੀ ਪੜੇਗੀ ਨਾ ਜਦ ਰੋੜ ਰਏ ਨੇ ਤਾਂ ਕਿਆ karenge ਦੇਖੀਂਗਾ ਖਲੋ ਕੇ ਤਮਾਸ਼ਾ ਥੋੜਾ ਦੇਖਾਂਗੇ ਸਾਨੂੰ ਤਰਨਦੀਪ ਨਹੀਂ ਜੱਜ ਆਗੀ ਤਰਨਦੀਪ ਨਹੀਂ ਜੱਜ ਫਿਰ ਵੀ ਅਸੀਂ ਇਹਨਾਂ ਨੂੰ ਬਚਾਉਣ ਤਾਂ ਕਿ ਪੂਰੀ ਕੋਸ਼ਿਸ਼ ਕੀਤੀ ਜੀ ਜਿੱਤੋ ਦਾ ਕੋ ਸਕਿਆ ਅਸੀਂ ਆਪਣੀ ਵਾਹ ਲਈ। ਵਾਲੇ ਦਾ ਤਰਨਾ ਮਾਰਿਆ। ਹਾਂ। ਤਰਨਾ ਮਾਰ ਕੇ ਇਹਨਾਂ ਨੂੰ ਨਹੀਂ ਵਾਪਸ ਜਾਣਾ। ਕੋਈ ਗੱਲ ਨਹੀਂ ਅਸੀਂ ਚੱਲ ਉੱਤੋਂ ਦੀ ਚੱਲ ਜਾਵਾਂਗੇ। ਨਹੀਂ ਅੰਦਰ ਜਾਣਾ ਨਹੀਂ ਜਾਹੀ ਇੱਥੇ। ਕੋਈ। ਚਲੋ। ਇਹ ਮੈਸੇ ਜਿਗਰਾ ਪੰਜਾਬੀਆਂ ਇੱਚ ਹੀ ਆ। ਜਿਗਰਾ। ਖੂਨ ਦਾ ਜੀ। ਇਹ ਖੂਨ ਆ ਸਾਡੇ ਵੱਡਿਆਂ ਦਾ ਹੀ। ਜੋ ਜਿੱਦਾਂ ਦੀ ਹੈਗੇ ਉਹ ਸਾਡੇ ਵਿੱਚ ਆ। ਇਹ ਨਹੀਂ ਸਾਡੇ ਚੋਂ ਜਾਣਾ। ਇਹ ਇੱਕ ਦੂਜੇ ਨੂੰ ਬਚਾਉਂਦਾ ਜਜ਼ਬਾ ਜਿਹੜਾ ਸਦਾ ਹੀ ਰਹਿਣਾ ਹੈ ਸਾਡੇ। ਹਾਂਜੀ। ਆਏ ਦੇਖਦੇ ਹੋ ਇਹ ਨੌਜਵਾਨਾ ਦੀ ਜੀਰੀ ਅੱਜ ਜਾਨ ਬਚੀ ਆ ਇਹ ਇਨਾ ਸਿੰਘਾ ਕਰਕੇ ਬਚੀ ਆ ਪਰ ਤਸਵੀਰ ਹੁਣ ਆਰਮੀ ਵੀ ਕਿਤੇ ਨਾ ਕਿਤੇ ਆਰਮੀ ਵੀ ਇੱਧਰ ਮੈਂ ਕਵਾਂਗਾ ਕੈਮਰਾ ਪਰਸਨ ਅਮਿੰਦ ਨੂੰ ਕਵਾਂਗਾ ਵੀ ਇੱਧਰ ਨੂੰ ਹੋ ਜੋ ਤੇ ਟਰੈਕਟਰ ਤੇ ਉਹਦਾ ਹੈਡ ਉਹ ਮੋੜੋ ਆਰਮੀ ਵੀ ਜਿੱਥੇ ਇੱਥੇ ਉਹ ਵੀ ਨਾਲ ਨਾਲ ਆਪਣੇ ਰੈਸਕਿਊ ਆਪਰੇਸ਼ਨ ਜਿਹੜੇ ਆ ਲਗਾਤਾਰ ਚਲਾ ਰਹੇ ਆ ਸਾਡੇ ਨੇ ਇਹ ਤੱਕ ਨਹੀਂ ਆਇਆ ਪ੍ਰਸ਼ਾਸਨ ਸਰਕਾਰ ਪ੍ਰਸ਼ਾਸਨ ਦੇ ਇਹ ਤੱਕ ਨਹੀਂ ਆਇਆ ਇਥੇ ਲਾਦਾ ਇਹੋ ਜੇ ਬਣੇ ਪ੍ਰਸ਼ਾਸਨ ਆਇਆ ਨਹੀਂ ਕੀ ਬਣਿਆ ਇਥੇ ਆਣ ਕੇ ਸਾਡੇ ਲਾਗੋਂ ਦੇ ਲੋਕ ਵੀਰ ਉਹਨਾਂ ਨੇ ਆਣ ਕੇ ਸਾਡੀ ਮੱਤ ਕੀਤੀ ਪ੍ਰਸ਼ਾਸਨ ਇਹ ਤੱਕ ਨਹੀਂ ਆਏ ਸੀ ਇੱਕ ਇਹ ਵੀ ਗੱਲ ਆਂਦੀ ਹੈ ਜਦੋਂ ਕਿੱਥੇ ਵੀ ਕੋਈ ਹਾੜਾ ਆਂਦੇ ਕੁਝ ਵੀ ਆਂਦੇ ਪੰਜਾਬ ਮਦਦ ਕਰਨ ਵਾਸਤੇ ਪਹੁੰਚ ਜਾਂਦਾ ਪਰ ਪੰਜਾਬੀਆਂ ਦੀ ਮਦਦ ਕਰਨ ਵਾਸਤੇ ਪੰਜਾਬੀ ਪਹੁੰਚਦੇ ਨੇ ਸਰਕਾਰਾਂ ਵੀ ਨਹੀਂ ਪਹੁੰਚਦੀਆਂ ਤੇ ਆਸ-ਪਾਸ ਦੇ ਸੂਬਿਆਂ ਦੇ ਲੋਕ ਹਾਂਜੀ ਨਹੀਂ ਕੋਈ ਨਹੀਂ ਉੱਪਰਦਾ ਸਰਕਾਰ ਇਹ ਤੱਕ ਨਹੀਂ ਪੜੀ ਤੇ ਪ੍ਰਸ਼ਾਸਨ ਦਾ ਬੰਦਾ ਕੋਈ ਨਹੀਂ ਆਇਆ ਇਹ ਤੱਕ ਇਥੇ ਫੌਜ ਨੇ ਕੱਢੀਆਂ ਸਾਨੂੰ ਮਾਰ ਕੇ ਬੜਾ ਡੇ ਡੇ ਨੁਕਸਾਨ ਹੋਣ ਡਿਆ ਸ਼ਾ ਪਾਣੀ ਦਾ ਬੜਾ ਤੇਜ਼ ਰਗਮ ਚੱਲਣ ਡਿਆ ਰਾਰ ਬੰਦ ਹੋ ਗਿਆ ਅੱਗੇ ਰਾਸ਼ਨ ਰੁਸ਼ਨ ਜਾਂਦਾ ਹੈ ਹੁਣ ਅੱਗੇ ਜਾਂਦਾ ਨਹੀਂ ਡਿਆ ਹਾਂ ਰਾਹ ਟੁੱਟ ਗਿਆ ਵੀ ਰਾਸ਼ਨ ਰਾਹ ਟੁੱਟਣ ਕਰਕੇ ਹੁਣ ਨਹੀਂ ਜਾਇਆ ਜਾਣਾ ਹੁਣ ਜਾ ਨਹੀਂ ਜਾਣਾ ਹੁਣ ਬਹੁਤ ਜ਼ਿਆਦਾ ਅੱਗੇ ਜਾ ਕੇ ਤੇ ਰੋੜਨ ਵਾਲੀ ਗੱਲ ਆ ਜਿਹੜਾ ਅੱਗੇ ਜਾਂਦਾ ਰਿਸਕ ਹੈ ਬਹੁਤ ਵੱਡਾ ਆ ਤੁਹਾਡੇ ਸਾਹਮਣੇ ਹੋਣੇ ਟਰਾਲੀ ਆਜੋ ਆਜੋ ਭਾਈ ਜੀ ਅੱਗੇ ਆਜੋ ਕੁਝ ਪਾਣੀ ਲਗਾਤਾਰ ਵੱਧਦਾ ਜਾ ਰਿਹਾ ਨਾਲੇ ਆਰਮੀ ਨੇ ਵੀ ਆਪਣਾ ਕੰਮ ਕਰਨਾ ਪਰ ਆ ਤਸਵੀਰਾਂ ਤੁਹਾਨੂੰ ਦਿਖਾਈਆਂ ਤੇ ਇੱਥੋਂ ਅੱਗੇ ਹੁਣ ਅਸੀਂ ਵੀ ਨਹੀਂ ਜਾ ਸਕਦੇ ਅਜਨਾਲਾ ਅੱਗੋ ਟੁੱਟ ਚੁੱਕਾ ਹੈ ਇਹ ਲਿੰਕ ਸਿੱਧਾ ਡੇਰਾ ਬਾਬਾ ਨਾਨਕ ਨਾਲ ਰਮਦਾਸ ਨਾਲ ਇਹ ਲਿੰਕ ਟੁੱਟ ਚੁੱਕਾ ਆ ਇਹ ਹਾਈਵੇ ਤੇ ਮੈਂ ਕਹਾਂਗਾ ਇਹ ਸਾਰੇ ਖੇਤ ਸੀਗੇ ਇੱਕ ਵਾਰੀ ਤਸਵੀਰ ਦਿਖਾ ਦਿੱਤੀ ਜਾਵੇ ਆ ਸਾਰੇ ਖੇਤ ਸੀ ਅਮੀ ਜੀ ਪਿੱਛੇ ਆਜੋ ਉਹਨਾਂ ਨੂੰ ਕੰਮ ਕਰਨ ਦੋ ਆਪਣਾ ਤੇ ਆ ਸਾਰੇ ਜਿਹੜੇ ਆ ਹਾਈਵੇ ਸੀਗਾ ਹਾਈਵੇ ਤੋਂ ਬਾਅਦ ਸਾਰੇ ਖੇਤ ਸਨ ਤੇ ਇਹ ਹੁਣ ਇੰਜ ਜਾ ਪਰਿਆ ਪਈਆ ਦਰਿਆ ਹੋਵੇ ਇਹ ਰਾਵੀ ਦਾ ਪਾਣੀ ਜਿਹੜਾ ਹੈ ਉਹ ਕਿਸ ਤਰੀਕੇ ਨਾਲ ਮਾਰ ਕਰ ਰਿਹਾ ਪੰਜਾਬ ਦੇ ਵਿੱਚ ਇਹ ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਆ ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਲੋਕ ਜਿਹੜੇ ਨੇ ਉਹ ਇੱਥੇ ਖੜੇ ਨੇ ਇੱਕ ਦੂਜੇ ਦਾ ਸਾਥ ਦੇ ਰਹੇ ਆ ਆਰਮੀ ਵੀ ਇੱਥੇ ਮੌਜੂਦ ਹੈ ਉਹ ਵੀ ਜਿਹੜਾ ਸਾਥ ਦੇਣ ਵਾਸਤੇ ਉਹ ਖੜੀ ਹੋਈ ਆ ਤਾਂ ਪੰਜਾਬ ਦੇ ਕੀ ਗਰਾਊਂਡ ਜ਼ੀਰੋ ਤੇ ਹਾਲਾਤ ਆ ਉਹ ਤੁਹਾਨੂੰ ਅਸੀਂ ਦੱਸਦੇ ਰਵਾਂਗੇ ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਕੂਰ ਜੋਤ ਸਿੰਘ